Aaj news wala ਦੇ ਉੱਪਰ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਅਮਰੀਕਾ ਲੈ ਚੱਲਦੇ ਹਾਂ, ਜਿੱਥੇ ਅਮਰੀਕਾ ਇਲੈਕਸ਼ਨ ਨੂੰ ਲੈ ਕੇ ਪੂਰੀ ਦੁਨੀਆ ਦੀ ਨਿਗਾਹ ਇਹਨਾਂ ਇਲੈਕਸ਼ਨਾਂ ਦੇ ਉੱਪਰ ਟਿਕੀ ਹੋਈ ਹੈ ਤੇ ਉੱਥੇ ਹੀ ਵੱਡੇ ਪੈਮਾਨੇ ਤੇ ਇੱਕ ਐਗਜ਼ਿਟ ਪੋਲ ਨੇ ਕਿਤੇ ਨਾ ਕਿਤੇ ਟਰੰਪ ਸਮਰਥਕਾਂ ਨੂੰ ਬੇਚੈਨੀ ਦੇ ਵਿੱਚ ਪਾ ਦਿੱਤਾ ਹੈ। ਤਿੰਨ ਸਵਿੰਗ ਰਾਜਾਂ ਵਿੱਚ kamala harris ਨੂੰ ਟਰੰਪ ਨਾਲੋਂ ਅੱਗੇ ਰੱਖਿਆ ਗਿਆ ਤੇ ਇਹ ਇੱਕ ਵੱਡਾ ਅੰਕੜਾ ਉਸ ਵਕਤ ਨਿਕਲ ਕੇ ਸਾਹਮਣੇ ਆਇਆ ਜਦੋਂ ਦੋਵੇਂ ਪਾਰਟੀਆਂ ਅੱਡੀ ਚੋਟੀ ਦਾ ਜ਼ੋਰ ਲਾ ਕੇ ਚੋਣ ਪ੍ਰਚਾਰ ਕਰ ਰਹੀਆਂ ਨੇ ਤੇ ਤਿੰਨ ਇਦਾਂ ਦੇ ਉਹ ਮਾਰਗ ਜਿਨ੍ਹਾਂ ਦੇ ਵਿੱਚ ਖਾਸ ਤੌਰ ਤੇ ਜੋ ਸਵਿੰਗ ਵੋਟਰਸ ਨੇ, ਉਹ ਹਰੇਕ ਉਮੀਦਵਾਰ ਦੇ ਕਿਸਮਤ ਦਾ ਫੈਸਲਾ ਕਰਦੇ ਨੇ। ਬੇਸ਼ੱਕ ਅਮਰੀਕਾ ਦੇ ਵਿੱਚ ਅਜੇ ਤਿੰਨ ਮਹੀਨੇ ਚੋਣਾਂ ਹੋਣ ਨੂੰ ਬਾਕੀ ਨੇ, ਪਰ ਕਿਤੇ ਨਾ ਕਿਤੇ ਇੱਕ ਵੱਡਾ ਡੈਮੋਕ੍ਰੈਟਿਕ ਵਾਸਤੇ ਇਹ ਉਲਟ ਫੇਰ ਦੇਖਣ ਨੂੰ ਮਿਲ ਰਿਹਾ ਤੇ ਇਸ ਦੇ ਨਾਲ kamala harris ਤੇ ਉਸ ਦੇ ਸਮਰਥਕਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ।
ਨਿਊਯਾਰਕ ਟਾਈਮ ਅਤੇ ਸੀਐਨਾ ਕਾਲਜ ਦੇ ਨਵੇਂ ਸਰਵੇਖਣ ਦੇ ਅਨੁਸਾਰ ਵਿਸਕਾਂਸਨ, ਪੈਂਸਿਲਵੇਨੀਆ ਅਤੇ ਮਿਸ਼ੀਗਨ ਵਿੱਚ ਚਾਰ ਪ੍ਰਤੀਸ਼ਤ ਅੰਕਾਂ ਨਾਲ ਸਾਬਕਾ ਰਾਸ਼ਟਰਪਤੀ ਦੀ ਅਗਵਾਈ ਕਰਦਾ ਪੰਜਾਹ ਤੋਂ ਛਿਆਲੀ ਪਰਸੈਂਟ ਤਿੰਨ ਰਾਜਾਂ ਵਿੱਚ ਲਗਭਗ ਦੋ ਹਜ਼ਾਰ ਸੰਭਾਵਿਤ ਵੋਟਰਾਂ ਵਿੱਚੋਂ। ਚੋਣਾਂ ਪੰਜ ਤੇ ਨੌਂ ਅਗਸਤ ਦੇ ਵਿਚਕਾਰ ਕਰਵਾਈਆਂ ਜਾਣੀਆਂ ਸਨ। ਹਫ਼ਤੇ ਵਿੱਚ ਹੈਰਿਸ ਨੇ ਮੈਨੀਸੋਟਾ ਦੇ ਗਵਰਨਰ ਅਤੇ ਸਾਬਕਾ ਹਾਈ ਸਕੂਲ ਅਧਿਆਪਕ ਮਿਡਵੈਸਟਰਨਰ ਟਿਮ ਵਾਲਜ਼ ਨੂੰ ਨਵੰਬਰ ਦੀ ਡੈਮੋਕ੍ਰੈਟਿਕ ਟਿਕਟ ਉੱਤੇ ਚੱਲ ਰਹੇ ਉਸ ਦੇ ਸਾਥੀ ਵਜੋਂ ਨਾਮਜ਼ਦ ਕੀਤਾ। ਇਹ ਬਹੁਤ ਮਹੱਤਵਪੂਰਨ ਲੜਾਈ ਦੇ ਮੈਦਾਨ ਵਾਲੇ ਰਾਜਾਂ ਤੋਂ ਸਪਸ਼ਟ ਸੰਕੇਤ ਪ੍ਰਦਾਨ ਕਰਦਾ ਹੈ, ਕਿਉਂਕਿ ਜੋ ਬਾਈਡਨ ਨੇ ਦੌੜ ਤੋਂ ਬਾਹਰ ਹੋਣ ਤੋਂ ਬਾਅਦ ਦੂਜੀ ਕਾਰਜਕਾਲ ਲਈ ਸ਼ਾਸਨ ਕਰਨ ਦਾ ਇਕਿਆਸੀ ਸਾਲ ਦੇ ਬਜ਼ੁਰਗ ਦੀ ਤੰਦਰੁਸਤੀ ਬਾਰੇ ਵੱਧ ਰਹੀਆਂ ਚਿੰਤਾਵਾਂ ਦੇ ਵਿਚਕਾਰ ਹੈਰਿਸ ਦਾ ਸਮਰਥਨ ਕੀਤਾ। ਨਤੀਜੇ ਮਹੀਨੇ ਦੇ ਪੋਲਿੰਗ ਤੋਂ ਬਾਅਦ ਆਉਂਦੇ ਨੇ, ਜਿਸ ਨੇ ਦਿਖਾਇਆ ਕਿ ਬਾਈਡਨ ਜਾਂ ਤਾਂ ਟਰੰਪ ਦੇ ਨਾਲ ਥੋੜਾ ਪਿੱਛੇ ਹੈ। ਰਜਿਸਟਰ ਵੋਟਰਾਂ ਦੇ ਅਨੁਸਾਰ ਹੈਰਿਸ ਨੇ ਟਰੰਪ ਦੇ ਮੁਕਾਬਲੇ ਦੇਸ਼ ਨੂੰ ਚਲਾਉਣ ਲਈ ਵਧੇਰੇ ਬੁੱਧੀਮਾਨ ਤੇ ਵਧੇਰੇ ਇਮਾਨਦਾਰ, ਵਧੇਰੇ ਸੁਭਾਵਿਕ ਰੂਪ ਦੇ ਵਿੱਚ ਦੇਖਿਆ ਗਿਆ। ਨਿਊਯਾਰਕ ਟਾਈਮ ਦੁਆਰਾ ਸ਼ਨੀਵਾਰ ਨੂੰ ਪ੍ਰਕਾਸ਼ਿਤ ਕੀਤੇ ਗਏ ਨਤੀਜੇ ਡੈਮੋਕ੍ਰੈਟਿਕਸ ਨੂੰ ਉਤਸ਼ਾਹਿਤ ਕਰਨਗੇ, ਕਿਉਂਕਿ ਹੈਰਿਸ ਅਤੇ ਵਾਲਜ਼ ਆਪਣੇ ਪਹਿਲੇ ਹਫ਼ਤੇ ਮੁਹਿੰਮ ਦੇ ਟ੍ਰੇਲ ਤੇ ਇਕੱਠੇ ਦੇਸ਼ ਨੂੰ ਪਾਰ ਕਰਨਾ ਜਾਰੀ ਰੱਖਦੇ ਨੇ। ਸਵਿੰਗ ਰਾਜਾਂ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਨੂੰ ਆਯੋਜਿਤ ਕਰਦੇ ਨੇ ਜੋ ਨਤੀਜਿਆਂ ਦਾ ਫੈਸਲਾ ਕਰਨ ਦੇ ਸੰਭਾਵਨਾ ਹੈ। ਸ਼ਨੀਵਾਰ ਨੂੰ ਉਮੀਦਵਾਰ ਨੇ ਲਾਸ ਵੇਗਸ, ਨਵਾਡਾ ਵਿੱਚ ਇੱਕ ਰੈਲੀ ਕੀਤੀ। ਇੱਕ ਰਾਜ ਬਾਈਡਨ ਹੈਰਿਸ ਦੀ ਟਿਕਟ ਦੋ ਹਜ਼ਾਰ ਵੀਹ ਵਿੱਚ ਦੋ ਤੋਂ ਵੱਧ ਅੰਕਾਂ ਦੇ ਨਾਲ ਜਿੱਤੀ ਸੀ। ਸਿਰਫ ਇੱਕ ਸਨੈਪਸ਼ਾਟ ਹੋਣ ਦੇ ਬਾਵਜੂਦ ਡੈਮੋਕ੍ਰੈਟ ਸ਼ਾਇਦ ਇਹ ਦੇਖ ਕੇ ਖੁਸ਼ ਹੋਣਗੇ ਕਿ ਸਰਵੇਖਣ ਕੀਤੇ ਗਏ ਤੇ ਸੱਠ ਪਰਸੈਂਟ ਆਜ਼ਾਦ ਵੋਟਰ, ਜੋ ਹਮੇਸ਼ਾ ਦੌੜ ਦੇ ਨਤੀਜਿਆਂ ਦਾ ਫੈਸਲਾ ਕਰਨ ਵਿੱਚ ਮੁੱਖ ਭੂਮਿਕਾ ਨਿਭਾਉਂਦੇ ਨੇ, ਉਹਨਾਂ ਨੇ ਕਿਹਾ ਕਿ ਪੰਤਾਲੀ ਪਰਸੈਂਟ ਦੇ ਮੁਕਾਬਲੇ ਰਾਸ਼ਟਰਪਤੀ ਦੇ ਉਮੀਦਵਾਰ ਦੀ ਚੋਣ ਤੋਂ ਸੰਤੁਸ਼ਟ ਨੇ। ਸਵਿੰਗ ਵੱਡੇ ਪੱਧਰ ਤੇ ਹੈਰਿਸ ਦੀ ਵੋਟਰ ਧਾਰਨਾਵਾਂ ਨੂੰ ਵਿਕਸਿਤ ਕਰਨ ਦੁਆਰਾ ਚਲਾਇਆ ਜਾਂਦਾ, ਜਿਸ ਦੀ ਉਸ ਦੀ ਸਕਾਰਾਤਮਕਤਾ ਅਤੇ ਭਵਿੱਖ ਕੇਂਦਰਿਤ ਟਰੰਪ ਭਾਸ਼ਣਾਂ ਦੀ ਪ੍ਰਸ਼ੰਸਾ ਕੀਤੀ ਜਾਂਦੀ ਹੈ। ਪੈਂਸਿਲਵੇਨੀਆ ਦੇ ਵਿੱਚ, ਜਿੱਥੇ ਬਾਈਡਨ ਨੇ ਚਾਰ ਸਾਲ ਪਹਿਲਾਂ ਟਰੰਪ ਨੂੰ ਸਿਰਫ ਅੱਸੀ ਹਜ਼ਾਰ ਤੋਂ ਵੱਧ ਵੋਟਾਂ ਨਾਲ ਹਰਾਇਆ ਸੀ, ਟਾਈਮਸ ਸਾਈਨਾ ਪੋਲਿੰਗ ਦੇ ਅਨੁਸਾਰ ਰਜਿਸਟਰਡ ਵੋਟਰਾਂ ਵਿੱਚੋਂ ਪਿਛਲੇ ਮਹੀਨੇ ਤੋਂ ਉਸ ਦੀ ਅਨੁਕੂਲਤਾ ਦਰਜਾਬੰਦੀ ਵਿੱਚ ਦਸ ਅੰਕ ਦਾ ਵਾਧਾ ਹੋਇਆ। ਹੈਰਿਸ ਨੂੰ ਜਿੱਥੇ ਵਿਸਕਾਨਸਿਨ, ਪੈਂਸਿਲਵੇਨੀਆ, ਮਿਸ਼ੀਗਨ ਜਿੱਤਣ ਦੀ ਜ਼ਰੂਰਤ ਹੋਵੇਗੀ, ਮਹੱਤਵਪੂਰਨ ਲੜਾਈ ਦੇ ਮੈਦਾਨ ਵਿੱਚ ਕਿਹਾ ਜਾਂਦਾ ਹੈ ਕਿ ਬਾਈਡਨ ਨੇ ਦੋ ਹਜ਼ਾਰ ਵੀਹ ਵਿੱਚ ਜਿੱਤ ਪ੍ਰਾਪਤ ਕੀਤੀ, ਜੋ ਡੈਮੋਕ੍ਰੈਟਿਕ ਵਾਈਟ ਹਾਊਸ ਨੂੰ ਮੁੜ ਹਾਸਲ ਕਰਨਾ। ਨਵੀਂ ਚੋਣਾਂ ਸੰਭਾਵਿਤ ਤੌਰ ਤੇ ਟਰੰਪ ਨੂੰ ਹੋਰ ਨਾਰਾਜ਼ ਕਰਨਗੀਆਂ, ਜਿਸ ਦੀਆਂ ਕੁਝ ਹਾਲੀਆ ਮੁਹਿੰਮਾਂ ਦੀਆਂ ਘਟਨਾਵਾਂ ਮੁੱਖ ਤੌਰ ਤੇ ਗੁੱਸੇ ਤੇ ਸਪਸ਼ਟ ਅਵਿਸ਼ਵਾਸ ਦੁਆਰਾ ਪ੍ਰਭਾਵਿਤ ਹੋ ਗਈਆਂ ਨੇ।
ਦੇਸ਼ ਦੁਨੀਆ ਦੀਆਂ ਹੋਰ ਤਮਾਮ ਖਬਰਾਂ ਦੇਖਣ ਵਾਸਤੇ ਤੁਸੀਂ ਬਣੇ ਰਹੋ aaj news wala ਦੇ ਨਾਲ। ਚੈਨਲ ਨੂੰ ਅਜੇ ਤੱਕ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਡੇ YouTube channel ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਸਾਡਾ Facebook page aaj news wala ਨੂੰ ਵੀ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ ਤੇ ਹੋਰ ਖਬਰਾਂ ਲਈ ਬਣੇ ਰਹੋ ਸਾਡੇ ਨਾਲ।